ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਅੱਜ ਆਪਾਂ ਇੱਕ ਸ਼ਬਦ ਦੀ ਵਿਆਖਿਆ ਕਰਨ ਲੱਗੇ ਹਾਂ, ਗੌੜੀ ਕਬੀਰ ਜੀ। ਗੌੜੀ ਰਾਗ ਦੇ ਵਿੱਚ ਕਬੀਰ ਜੀ ਨੇ ਜੋ ਜੀਵ ਨੂੰ ਦੱਸਿਆ ਹੈ ਇੱਕ ਜ਼ਿੰਦਗੀ ਦੀ ਸੱਚਾਈ। ਉਪਜੈ ਨਿਪਜੈ ਨਿਪਜਸ ਸਮਾਈ। ਕਬੀਰ ਜੀ ਫਰਮਾਉਂਦੇ ਹਨ ਕਿ ਪਹਿਲਾਂ ਇਸ ਜੀਵ ਦਾ ਪਿਤਾ ਦੀ ਬਿੰਦ ਤੋਂ ਮੁੱਢ ਵੱਜਦਾ ਹੈ, ਫਿਰ ਮਾਂ ਦੇ ਪੇਟ ਵਿੱਚ ਇਹ ਵਜੂਦ ਵਿੱਚ ਆਉਂਦਾ ਹੈ, ਵਜੂਦ ਦੇ ਵਿੱਚ ਆ ਕੇ ਕਹਿੰਦੇ ਫਿਰ ਨਾਸ ਹੋ ਜਾਂਦਾ ਹੈ। ਨੈਣੈ ਦੇਖਤ ਇਹ ਜਗ ਜਾਈ। ਕਹਿੰਦੇ ਅਸੀਂ ਆਪਣੇ ਅੱਖੀਂ ਵੇਖ ਰਹੇ ਹਾਂ ਇਸ ਸੰਸਾਰ ਨੂੰ। ਹਰ ਇੱਕ ਜੀਵ ਸਮੇਂ ਦੇ ਅਨੁਸਾਰ ਕੋਈ ਨਾ ਕੋਈ ਇੱਥੋਂ ਕੂਚ ਕਰਕੇ ਸੰਸਾਰ ਨੂੰ ਅਲਵਿਦਾ ਕਹਿ ਕੇ ਚਲਿਆ ਜਾ ਰਿਹਾ ਹੈ। ਚਾਹੇ ਉਹ ਸਾਡਾ ਕੋਈ ਰਿਸ਼ਤੇਦਾਰ ਹੈ, ਸਾਕ ਸੰਬੰਧੀ ਹੈ, ਆਂਢੀ ਗੁਆਂਢੀ, ਭੈਣ ਭਰਾ, ਮਾਤ ਪਿਤਾ, ਸਭ ਵਾਰੀ ਵਾਰੀ ਸੰਸਾਰ ਨੂੰ ਛੱਡ ਕੇ ਜਾ ਰਹੇ ਹਨ। ਨੈਣ ਦੇਖ ਰਹੇ ਹਨ ਇਹ ਸੰਸਾਰ ਤੁਰਿਆ ਜਾ ਰਿਹਾ ਹੈ। ਲਾਜ ਨਾ ਮਰੋ ਕਹੋ ਘਰ ਮੇਰਾ। ਕਬੀਰ ਜੀ ਕਹਿੰਦੇ ਕਿ ਇਨਸਾਨ, ਹੇ ਜੀਵ, ਤੂੰ ਸ਼ਰਮ ਦੇ ਨਾਲ ਕਿਉਂ ਨਹੀਂ ਡੁੱਬ ਮਰਦਾ? ਤੈਨੂੰ ਹਜੇ ਵੀ ਇਹੀ ਲੱਗ ਰਿਹਾ ਹੈ ਕਿ ਜਿਸ ਸੰਸਾਰ ਤੇ ਤੂੰ ਆਇਆ ਹੈ ਇਹ ਤੇਰਾ ਅਸਲੀ ਘਰ ਹੈ। ਤੈਨੂੰ ਹਜੇ ਵੀ ਅਹਿਸਾਸ ਨਹੀਂ ਹੋਇਆ ਵੀ ਤੂੰ ਇੱਥੇ ਕੁਝ ਸਮੇਂ ਦੇ ਲਈ ਆਇਆ ਹੋਇਆ ਹੈ, ਇੱਕ ਮਹਿਮਾਨ ਦੇ ਰੂਪ ਵਿੱਚ ਹੈ। ਅੰਤ ਕੀ ਬਾਰ ਨਹੀਂ ਕਛ ਤੇਰਾ ਰਹਾਉ। ਕਬੀਰ ਜੀ ਕਹਿੰਦੇ ਹਨ ਨਾ, ਕਹਿੰਦੇ ਜਿਸ ਘਰ ਨੂੰ ਤੂੰ ਕਹਿ ਰਿਹਾ ਹੈ ਨਾ ਕਿ ਇਹ ਮੇਰਾ ਹੈ, ਪੁੱਤਰ ਮੇਰਾ ਹੈ, ਇਹ ਧੀ ਮੇਰੀ ਹੈ, ਇਹ ਦੌਲਤ, ਸ਼ੋਹਰਤ, ਧਨ, ਕੋਠੀਆਂ, ਮਹਿਲ, ਕਹਿੰਦੇ ਇਨਸਾਨ ਇੱਕ ਗੱਲ ਪੱਲੇ ਬੰਨ੍ਹ ਲਾ, ਅੰਤ ਕੀ ਵਾਰ ਨਹੀਂ ਕਛ ਤੇਰਾ। ਜਿਸ ਵੇਲੇ ਤੈਨੂੰ ਮੌਤ ਆਵੇਗੀ ਨਾ, ਫਿਰ ਤੈਨੂੰ ਤੇਰੇ ਨਾਲ ਕੋਈ ਵੀ ਚੀਜ਼ ਨਹੀਂ ਜਾਣੀ। ਅਨੇਕ ਯਤਨ ਕਰ ਕਾਇਆ ਪਾਲੀ। ਕਹਿੰਦੇ ਇੰਨੇ ਯਤਨਾਂ ਨੂੰ ਕਰ ਕਰਕੇ ਇਹ ਸਰੀਰ ਨੂੰ ਪਾਲਿਆ, ਇਸ ਦੇਹੀ ਨੂੰ ਪਾਲਿਆ, ਸਰੀਰ ਸੋਹਣਾ ਬਣਾਇਆ, ਕਾਇਆ ਦਾ ਬੜਾ ਧਿਆਨ ਰੱਖਿਆ, ਇਹ ਚੀਜ਼ ਖਾਣੀ ਹੈ, ਇਹ ਨਹੀਂ ਖਾਣੀ, ਇਹ ਪਾਉਣੀ ਹੈ, ਇਹ ਹੰਢਾਉਣੀ ਹੈ।
ਹਰ ਇੱਕ ਹੀਲਾ ਵਸੀਲਾ ਤੂੰ ਇਸ ਦੇਹੀ ਦੇ ਲਈ ਸੰਸਾਰ ਦੇ ਵਿੱਚ ਕਰਦਾ ਰਿਹਾ। ਮਰਤੀ ਬਾਰ ਅਗਨ ਸੰਗ ਜਾਲੀ। ਪਰ ਇਨਸਾਨ ਤੂੰ ਇੰਨਾ ਗਾਫਲ ਹੋ ਗਿਆ, ਇਹ ਅਹਿਸਾਸ ਭੁੱਲ ਗਿਆ, ਤੈਨੂੰ ਉਹ ਪ੍ਰਭੂ ਦੀ ਯਾਦ ਭੁੱਲ ਗਈ ਵੀ ਜਿਹੜੀ ਇਹ ਤੇਰਾ ਸਰੀਰ ਹੈ ਨਾ, ਤੂੰ ਇਹਨੂੰ ਸਵਾਰਨ ਦੇ ਵਿੱਚ ਹੀ ਲੱਗ ਗਿਆ। ਮਨ ਦੀ ਜੋ ਤੇਰੀ ਅਵਸਥਾ ਸੀ ਬਾਣੀ ਵਾਲੀ, ਉਧਰ ਤੂੰ ਕਦੇ ਗਿਆ ਹੀ ਨਹੀਂ। ਕਹਿੰਦੇ ਜਿਹੜੀ ਤੇਰੀ ਕਾਇਆ ਹੈ ਨਾ, ਇਸ ਨੂੰ ਮਰਤੀ ਬਾਰ ਅਗਨ ਸੰਗ ਜਾਲੀ, ਤੇਰੇ ਆਪਣਿਆਂ ਨੇ ਕਹਿੰਦੇ ਅੱਗ ਲਾ ਕੇ ਤੈਨੂੰ ਸਾੜ ਦੇਣਾ ਹੈ। ਚੋਆ ਚੰਦਨ ਮਰਦਨ ਅੰਗਾ, ਜਿਸ ਸਰੀਰ ਦੇ ਅੰਗਾਂ ਨੂੰ ਅਤਰ ਤੇ ਚੰਦਨ ਨਾਲ ਮਲਦਾ ਹੈ ਨਾ, ਬੜੇ ਸੋਹਣੇ ਸੈਂਟ ਲਾਉਣਾ ਹੈ, ਪਰ ਮਰਨ ਲੱਗਿਆਂ ਇਹਨੂੰ ਇੱਕ ਪਲ ਵੀ ਨਹੀਂ ਲਾਉਣਾ, ਮਿੰਟ ਵਿੱਚ ਅਗਨ ਭੇਟ ਕਰ ਦੇਣਾ ਹੈ। ਸੋ ਤਨ ਜਲੈ ਕਾਠ ਕੈ ਸੰਗਾ। ਕਹਿੰਦੇ ਤੇਰਾ ਸਰੀਰ ਲੱਕੜਾਂ ਦੇ ਨਾਲ ਸੜ ਜਾਂਦਾ ਹੈ, ਲੱਕੜਾਂ ਦੇ ਨਾਲ ਅੱਗ ਲਾ ਦਿੱਤੀ ਜਾਂਦੀ ਹੈ ਤੈਨੂੰ। ਕਹੋ ਕਬੀਰ ਸੁਨੋ ਰੇ ਗੁਨੀਆ। ਕਬੀਰ ਜੀ ਕਹਿੰਦੇ ਹਨ ਕਿ ਇਨਸਾਨ ਇਹ ਗੱਲ ਵਿਚਾਰਨ ਵਾਲੀ ਹੈ, ਚੇਤੇ ਰੱਖ। ਕਹੋ ਕਬੀਰ ਸੁਨੋ ਰੇ ਗੁਨੀਆ, ਇਸ ਗੱਲ ਨੂੰ ਵਿਚਾਰ। ਕਹਿਣ ਕਬੀਰ ਜੀ ਕਹਿੰਦੇ ਬਿਨ ਸੈਗੋ ਰੂਪ ਦੇਖੈ ਸਭ ਦੁਨੀਆ। ਸਾਰੀ ਦੁਨੀਆ ਕਹਿੰਦੇ ਇੱਕ ਦਿਨ ਦੇਖੇਗੀ, ਵੇਖਦੇ ਹੀ ਰਹਿ ਜਾਏਗੀ। ਤੇਰਾ ਇਹ ਰੂਪ ਆ ਨਾ ਜਿਹੜਾ, ਇਹਨੇ ਨਾਸ ਹੋ ਜਾਣਾ। ਇਸ ਕਰਕੇ ਇਸ ਸ਼ਬਦ ਦੀ ਜੋ ਮੂਲ ਰੂਪ ਦੇ ਵਿੱਚ ਅਰਥ ਨੇ ਹਨ ਕਿ ਇਨਸਾਨ ਤੂੰ ਸਰੀਰ ਨੂੰ ਸਵਾਰਨ ਦੇ ਲਈ ਤਾਂ ਬੜੇ ਯਤਨ ਕਰ ਰਿਹਾ ਹੈ, ਸਰੀਰ ਨੂੰ ਖੁਰਾਕ ਦੇ ਰਿਹਾ ਹੈ, ਪਰ ਤੈਨੂੰ ਮਨ ਦਾ ਕਦੇ ਚੇਤਾ ਹੀ ਨਹੀਂ ਆਇਆ। ਮਨ ਦੇ ਲਈ ਤਾਂ ਤੈਨੂੰ ਯਤਨ ਹੀ ਨਹੀਂ ਕੀਤਾ। ਮਨ ਦੀ ਆਖੇ ਲੱਗ ਕੇ ਮਾੜੇ ਕੰਮ ਬਥੇਰੇ ਕੀਤੇ, ਸੇਵਾ ਤੇ ਸਿਮਰਨ ਨਹੀਂ ਕੀਤਾ। ਇਸ ਕਰਕੇ ਇਨਸਾਨ ਹੁਣ ਵੀ ਵੇਲਾ ਹੈ, ਹੁਣ ਵੀ ਸਮਾਂ ਹੈ, ਛੱਡ ਦੇ ਜਿੰਨੀ ਛੇਤੀ ਹੋ ਸਕਦਾ ਹੈ, ਜਿਹੜੀਆਂ ਤੇਰੀਆਂ ਮੋਹ ਦੀਆਂ ਤੰਦਾਂ ਨੇ, ਇੱਕ ਜ਼ਿੰਮੇਵਾਰੀ ਤੱਕ ਰੱਖ। ਇਹ ਨਹੀਂ ਕਿ ਤੂੰ ਸਾਰੀ ਜ਼ਿੰਦਗੀ ਜ਼ਿੰਮੇਵਾਰੀ ਨਿਭਾਉਂਦੇ ਹੀ ਮਰ ਜਾਏ। ਠੀਕ ਹੈ, ਸੰਸਾਰ ਦੇ ਵਿੱਚ ਰਹਿਣਾ ਹੈ, ਧੀਆਂ ਪੁੱਤਰ ਪਾਲਣੇ ਹਨ, ਘਰ ਵੀ ਬਣਾਉਣਾ ਹੈ, ਜ਼ਰੂਰੀ ਹੈ ਰਹਿਣ ਲਈ, ਪਰ ਇਨਸਾਨ ਜਿੱਥੇ ਜਾ ਕੇ ਤੈਂ ਲੇਖਾ ਦੇਣਾ ਹੈ ਨਾ, ਉਹਦੇ ਲਈ ਵੀ ਕੁਛ ਚਾਰ ਪਲ ਜ਼ਿੰਦਗੀ ਦੇ, ਦੋ ਪਲ ਜ਼ਿੰਦਗੀ ਦੇ ਉਸ ਪਰਮਾਤਮਾ ਦੇ ਲੇਖੇ ਵੀ ਲਾ ਕੇ ਦੇਖ ਲਾ, ਤੈਨੂੰ ਆਨੰਦ ਦੀ ਪ੍ਰਾਪਤੀ ਹੋ ਜਾਏਗੀ। ਸੋ ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਕਰਨਾ। ਕੋਸ਼ਿਸ਼ ਕਰਾਂਗੇ ਆਪ ਜੀ ਨੂੰ ਸਾਖੀਆਂ ਦੇ ਨਾਲ ਨਾਲ ਇੱਕ ਸ਼ਬਦ ਦਾ ਦਿਨ ਜੋ ਵੀ ਸਤਿਗੁਰੂ ਜੀ ਕਿਰਪਾ ਕਰਨਗੇ, ਅਰਥ ਜਿੰਨੀ ਕੁ ਸਮੱਤ ਬਖਸ਼ਣਗੇ, ਉਸ ਹਿਸਾਬ ਨਾਲ ਆਪਾਂ ਸਤਿਗੁਰੂ ਦੀ ਬਾਤ ਰਲ ਮਿਲ ਕੇ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।